ਨਾਮ। ਇੱਕ ਫਕੀਰ ਕਿਸੇ ਰਾਜੇ ਦੇ ਕੋਲ ਕੁਝ ਖੈਰ ਮੰਗਣ ਵਾਸਤੇ ਗਿਆ ਤੇ ਉਹ ਰਾਜਾ ਕਿਤੇ ਟਿੱਚਰ ਕਰਕੇ ਪੁੱਛਦਾ ਹੈ, ਫਕੀਰਾ, ਕਦੀ ਮੇਰੀ ਯਾਦ ਵੀ ਆਉਂਦੀ ਹੈ? ਜਿਹੜਾ ਰੋਜ਼ ਉਹਨਾਂ ਲੋਕਾਂ ਨੂੰ, ਭਿਖਾਰੀਆਂ ਨੂੰ ਕੁਝ ਨਾ ਕੁਝ ਖੈਰ ਵੰਡਦਾ ਸੀ। ਤੇ ਅੱਗੋਂ ਫਕੀਰ ਬੜਾ ਬੇਪਰਵਾਹ ਸੀ, ਕਹਿੰਦਾ ਤੇਰੀ ਯਾਦ ਉਦੋਂ ਆਉਂਦੀ ਹੈ ਜਦੋਂ ਮੈਨੂੰ ਰੱਬ ਭੁੱਲ ਜਾਂਦਾ ਹੈ, ਪਰ ਸ਼ੁਕਰ ਹੈ ਪ੍ਰਮਾਤਮਾ ਦਾ ਜਿਹੜਾ ਮੈਨੂੰ ਫੌਰਨ ਸੰਭਾਲ ਲੈਂਦਾ ਹੈ ਕਿ ਮੈਂ ਤੈਨੂੰ ਭੁੱਲ ਜਾਂਦਾ। ਜਦੋਂ ਮੈਨੂੰ ਤੇਰੀ ਯਾਦ ਆਉਂਦੀ ਹੈ ਨਾ ਰਾਜਨ, ਤੇ ਮੈਂ ਭਿਖਾਰੀਆਂ ਦੀ ਕਤਾਰ ਵਿੱਚ ਆ ਕੇ ਖੜਾ ਹੋ ਜਾਂਦਾ, ਪਰ ਜਦੋਂ ਰੱਬ ਦੀ ਯਾਦ ਵਿੱਚ ਜੁੜ ਜਾਂਦਾ ਹਾਂ ਤੇ ਮੈਂ ਮਾਲਾ ਮਾਲ ਹੋ ਜਾਂਦਾ, ਸ਼ਹਿਨਸ਼ਾਹ ਹੋ ਜਾਂਦਾ, ਮੈਂ ਵੀ ਲੋਕਾਂ ਨੂੰ ਵੰਡਣ ਲੱਗ ਪੈਂਦਾ ਹਾਂ। ਤੇਰੇ ਵਾਂਗੂ ਵੰਡਣ ਵਾਸਤੇ ਦੁਨਿਆਵੀ ਪਦਾਰਥ ਭਾਵੇਂ ਮੇਰੇ ਕੋਲ ਨਹੀਂ, ਪਰ ਸ਼ੁਭ ਗੁਣਾਂ ਦਾ ਖਜ਼ਾਨਾ ਹੈ ਜਿਹੜਾ ਲੋਕਾਂ ਨੂੰ ਮੈਂ ਅਸੀਸਾਂ ਦੇ ਰੂਪ ਵਿੱਚ ਵਰਤਾਈ ਜਾਂਦਾ। ਮਹਾਰਾਜ ਕਹਿੰਦੇ ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ।